ਮੈਂ ਅੱਜ ਸਾਰੀ ਦੁਨੀਆ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੰਦੇਸ਼ ਜਿਹੜਾ ਹੈ, ਕਿਰਤ ਕਰੋ ਵੰਡ ਕੇ ਛਕੋ, ਇਹ ਸਾਡੇ ਪੰਜਾਬੀਆਂ ਨੂੰ, ਸਾਡੇ ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਇੱਕ ਬਹੁਤ ਵੱਡਾ ਸੁਨੇਹਾ ਹੈ ਕਿ ਇਸ ਦੁਨੀਆ ਦੇ ਵਿੱਚ ਕਿਰਤ ਜਿਹੜੀ ਹੈਗੀ ਉਸ ਤੋਂ ਉੱਪਰ ਕੁਝ ਨਹੀਂ ਹੈਗਾ। ਕਿਰਤ ਕਰੋ, ਮਿਹਨਤ ਕਰੋ ਔਰ ਜੋ ਵੀ ਜਿਹੜੀ ਭਾਈਚਾਰਕ ਸਾਂਝ ਹੈ, ਉਹ ਭਾਈਚਾਰਕ ਸਾਂਝ ਹੈ ਕਿ ਵੰਡ ਕੇ ਛਕੋ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਵਾਕ ਹੈਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜਾ ਸਾਡਾ ਵਾਤਾਵਰਣ ਹੈ, ਜਿਹੜੀ ਸਾਡੀ ਪਵਨ ਹੈ, ਜਿਹੜੀ ਹਵਾ ਹੈ, ਉਹਨੂੰ ਗੁਰੂ ਦਾ ਦਰਜਾ ਦਿੱਤਾ ਗਿਆ। ਸੋ ਮੈਂ ਦੇਸ਼ ਵਾਸੀਆਂ ਨੂੰ ਸਾਡੇ ਔਰ ਖਾਸ ਤੌਰ ਤੇ ਮੇਰੇ ਪੰਜਾਬੀਆਂ ਨੂੰ, ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜੀ ਸਾਡੀ ਪਰਾਲੀ, ਇਹਦੀ ਸਾਂਭ ਕਰੀਏ, ਇਹਨੂੰ ਸਾੜੀਏ ਨਾ, ਕਿਉਂਕਿ ਸਾੜਨ ਦੇ ਨਾਲ ਜਿਹੜਾ ਵਾਤਾਵਰਣ ਸਾਡਾ ਦੂਸ਼ਿਤ ਹੁੰਦਾ, ਇਹਦੇ ਨਾਲ ਕਈ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਅੱਜ ਇਸ ਖੁਸ਼ੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਥ ਅਕਾਲੀ ਦਲ ਵੱਲੋਂ 1.5 ਸਾਲ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਮੇਰੀ ਦਸਤਾਰ ਮੇਰੀ ਸ਼ਾਨ। ਦੇ ਵਿੱਚ ਅਸੀਂ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਵੱਧ ਤੋਂ ਵੱਧ ਦਸਤਾਰਾਂ ਸਜਾਈਏ, ਕਿਉਂਕਿ ਦਸਤਾਰ ਸਿੱਖ ਦੀ ਸ਼ਾਨ ਹਨ, ਸਿਰ ਦੀ ਸ਼ਾਨ ਹਨ, ਦਸਤਾਰ ਸਾਡਾ ਤਾਜ ਹੈ। ਪੁਰਾਣੇ ਸਮਿਆਂ ਦੇ ਵਿੱਚ ਮੁਗਲ ਰਾਜ ਦੇ ਵਿੱਚ ਸਿਰਫ ਰਾਜੇ ਮਹਾਰਾਜੇ ਹੀ ਦਸਤਾਰ ਬੰਨ੍ਹ ਸਕਦੇ ਸਨ। ਗੁਰੂ ਸਾਹਿਬ ਨੇ ਉਹਨਾਂ ਦਾ ਹੰਕਾਰ ਭੰਨਣ ਲਈ ਗਰੀਬ ਜਨਤਾ ਨੂੰ, ਮਤਲਬ ਆਮ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਆਪਾਂ ਦਸਤਾਰ ਸਜਾਈਏ। ਉਸ ਮੁਹਿੰਮ ਦੇ ਤਹਿਤ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਸਤਾਰ ਕੈਂਪ ਲਗਾਏ ਗਏ, ਜਿਸ ਦੇ ਤਹਿਤ ਅੱਜ ਗੁਰਦੁਆਰਾ ਵਜੀਦਪੁਰ ਸਾਹਿਬ ਵਿਖੇ ਦਾਸ ਵੱਲੋਂ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ, ਸਾਰੀ ਟੀਮ ਵੱਲੋਂ ਇੱਥੇ ਦਸਤਾਰ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅਸੀਂ ਸੰਗਤ ਨੂੰ ਪ੍ਰੇਰਿਤ ਕੀਤਾ ਕਿ ਆਪਾਂ ਵੱਧ ਤੋਂ ਵੱਧ ਦਸਤਾਰਾਂ ਸਜਾਈਏ, ਕਿਉਂਕਿ ਦਸਤਾਰ ਸਿਰ ਦਾ ਤਾਜ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਜਿਹੜਾ ਅੱਜ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦਸਤਾਰਾਂ ਦਾ ਲੰਗਰ ਲਾਇਆ ਗਿਆ, ਦਸਤਾਰ ਕੈਂਪ ਵੀ ਲਾਇਆ ਜਾ ਰਿਹਾ ਇੱਥੇ। ਇਹ ਸਾਰਾ ਹੀ ਯੂਥ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਪਹਿਲਾਂ ਪੂਰੇ ਅੱਜ ਜਿਹੜਾ ਪੂਰੇ ਵਰਲਡ ਦੇ ਵਿੱਚ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਜਿਹੜਾ ਅੱਜ ਦਸਤਾਰ ਕੈਂਪ ਔਰ ਦਸਤਾਰ ਲੰਗਰ ਜਿਹੜਾ ਉਹ ਚੱਲਦਾ।
ਅੱਜ ਪੌਦੇ ਵੀ ਜਿਹੜਾ ਉਹ ਵੰਡੇ ਜਾ ਰਹੇ ਹੈਗੇ।
ਪੌਦਿਆਂ ਦੇ ਵੀ ਉਹਦੇ ਲਈ ਅੱਜ ਅਸੀਂ ਚਾਹੁੰਦੇ ਹਾਂ ਕਿ ਗ੍ਰੀਨਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਜਿੰਨਾ ਹੋ ਸਕੇ, ਕਿਉਂਕਿ ਪੋਲਿਊਸ਼ਨ ਬਹੁਤ ਹੋ ਰਿਹਾ, ਉਹਦੇ ਕਾਰਨ ਜਿਹੜਾ ਸਾਨੂੰ ਅੱਜ ਗ੍ਰੀਨਰੀ ਦੀ ਵੀ ਜਿਹੜੀ ਆ ਬੜੀ ਵੱਡੀ ਲੋੜ ਹੈ। ਇਹ ਯੂਥ ਵੱਲੋਂ ਜਿਹੜਾ ਅੱਜ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਗੁਰਦੁਆਰਾ ਸਾਹਿਬ ਆ ਰਹੀਆਂ ਔਰ ਨਤਮਸਤਕ ਹੋ ਰਹੀਆਂ ਨੇ।
ਅੱਜ ਇਤਿਹਾਸਿਕ ਸਾਡੇ ਗੁਰਦੁਆਰਾ ਸਾਹਿਬ ਹੈ ਜਾਮਨੀ ਸਾਹਿਬ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਸੰਗਤ ਇੱਥੇ ਪਹੁੰਚਦੀ ਹੈ ਔਰ ਤੁਸੀਂ ਅੱਜ ਲੋਕਾਂ 'ਚ ਇੰਨਾ ਉਤਸ਼ਾਹ ਜਿਹੜਾ ਹੈ ਉਹ ਦਸਤਾਰ ਨੂੰ ਸਜਾਉਣ ਦੇ ਵਿੱਚ ਹੈਗਾ ਹੈ ਕਿ ਛੋਟੇ ਛੋਟੇ ਬੱਚੇ, ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਜਿਹੜੇ ਆ ਆਪ ਇੱਥੇ ਆ ਕੇ ਜਿਹੜੀਆਂ ਦਸਤਾਰਾਂ ਸਜਾਉਣ ਲਈ ਆਪਦੇ ਬੱਚਿਆਂ ਨੂੰ ਪ੍ਰੇਰਿਤ ਵੀ ਕਰ ਰਹੀਆਂ ਔਰ ਬੜਾ ਵਧੀਆ ਯੂਥ ਦਾ ਜਿਹੜਾ ਹੈ ਜਿਹੜਾ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਜਿਹੜਾ ਯੂਥ ਨੇ ਚੁੱਕਿਆ।